ਦਿਨਾਂ 23 ਜੁਲਾਈ ਨੂੰ ਸਾਡੇ ਫਾਈਨੈਂਸ ਮਿਨਿਸਟਰ ਸੀਤਾਰਮਨ ਮੈਡਮ ਜਿਹੜੇ ਹੈ, ਉਹਨਾਂ ਨੇ ਬਜਟ ਪੇਸ਼ ਕੀਤਾ ਹੈ। ਉਹਦੇ ਵਿੱਚ ਜਿਹਦੇ ਵਿੱਚ ਮੇਨ ਚੀਜ਼ ਹੈ ਸਾਡਾ ਜਿਹੜਾ ਪਠਾਨਕੋਟ ਦੇ ਵਿੱਚ, ਪੰਜਾਬ ਦੇ ਵਿੱਚ ਮੇਨ ਪ੍ਰਾਪਰਟੀ ਦਾ ਕੰਮ ਜ਼ਿਆਦਾ ਹੈ। ਔਰ ਉਸ ਵਪਾਰੀਆਂ ਨੇ ਸਾਡੇ ਅੱਗੇ ਸਮੱਸਿਆ ਰੱਖੀ ਸੀ। ਉਹਨਾਂ ਨੇ ਕਿਹਾ ਸੀ ਸਾਨੂੰ ਕਿ ਇਸ ਬਜਟ ਵਿੱਚ ਜਿਹੜਾ ਪਲਾਟ ਹੈ ਕੋਈ ਵੀ ਜਾਂ ਕੋਠੀ ਅਗਰ ਤੁਸੀਂ 1 ਕਰੋੜ ਦੀ ਵੇਚਦੇ ਹੋ ਪਹਿਲੇ, ਤੇ ਉਹਦੇ ਵਿੱਚ ਜਿਹੜਾ ਪ੍ਰੋਫਿਟੇਬਿਲਟੀ ਜਿਹੜੀ ਅਗਰ ਤੁਸੀਂ ਉਹਨੂੰ 25 ਲੱਖ ਦੀ ਲਈ ਦੀ ਹੈ, ਉਹ 75 ਲੱਖ ਦਾ ਜਿਹੜਾ ਪ੍ਰੋਫਿਟ ਹੈ, ਉਹ ਬੜਾ ਮਾਈਨਰ ਜਿਹਾ ਜਿਹੜਾ ਇਨਕਮ ਟੈਕਸ ਦਿੱਤਾ ਜਾਂਦਾ ਸੀ। ਲੇਕਿਨ ਹੁਣ ਬਜਟ ਤੋਂ ਬਾਅਦ ਜਿਹੜਾ ਉਹਨਾਂ ਨੇ, ਅਗਰ ਤੁਸੀਂ 1 ਕਰੋੜ ਦੀ ਕੋਈ ਪ੍ਰਾਪਰਟੀ ਵੇਚੋਗੇ, ਉਹਦੇ ਵਿੱਚ 25 ਲੱਖ ਦੀ ਤੁਸੀਂ ਲਈ ਹੈ ਔਰ 75 ਲੱਖ ਤੁਹਾਨੂੰ ਪ੍ਰੋਫਿਟ ਹੋਇਆ, ਉਹਦਾ 12.5% ਦੇ ਹਿਸਾਬ ਨਾਲ 9.5 ਲੱਖ ਰੁਪਏ ਤੁਹਾਨੂੰ ਟੈਕਸ ਪੈਣੀ ਹੈ। ਇਹ ਬੜਾ ਹੀ ਵੱਡਾ ਇੱਕ ਧੱਕਾ ਵਾ। ਇਹ ਜਿਹੜੀਆਂ ਬਰੀਕੀਆਂ ਹੌਲੀ ਹੌਲੀ ਹੁਣ ਸਾਹਮਣੇ ਆਉਣਗੀਆਂ ਔਰ ਇਹ ਚੀਜ਼ਾਂ ਦੇਖਦੇ ਹੋਏ ਵਪਾਰੀਆਂ 'ਚ ਬੜਾ ਵੱਡਾ ਰੋਸ਼ ਹੈ। ਔਰ ਇਹਦੇ ਨਾਲ ਹੀ ਜਿਹੜੇ ਆਮ ਸਾਡੇ ਵਪਾਰੀ ਹੈ, ਸ਼ੇਅਰ ਮਾਰਕੀਟ ਨੂੰ ਬਿਲੋਂਗ ਕਰਦੇ ਆ ਔਰ ਹੋਰ ਵੀ ਚੀਜ਼ਾਂ ਜਿਹੜੇ ਮਿਊਚੁਅਲ ਫੰਡਸ ਨੂੰ ਬਿਲੋਂਗ ਕਰਦੇ ਆ, ਉਹਨਾਂ ਵਾਸਤੇ ਵੀ ਇਹਨਾਂ ਨੇ ਜਿਹੜਾ ਸ਼ਾਰਟ ਟਰਮ ਟੈਕਸ ਤੇ ਚਲੋ ਇਹਨਾਂ ਨੇ ਨਹੀਂ ਵਧਾਇਆ, ਜਿਹੜਾ ਲੌਂਗ ਟਰਮ ਟੈਕਸ ਹੈ ਜਿਹੜਾ 15% ਤੋਂ ਉਹਨਾਂ ਨੇ 20% ਕਰ ਦਿੱਤਾ। ਉਹ ਵੀ ਬੜੀ ਇੱਕ ਜਿਹੜੀ ਹੈ ਮਾੜੀ ਗੱਲ ਹੈ ਕਿ ਸਰਕਾਰ ਆਪਣਾ ਖਜ਼ਾਨਾ ਭਰ ਰਹੀ ਹੈ, ਪਰ ਲੇਕਿਨ ਵਪਾਰੀਆਂ ਵਾਸਤੇ ਦੇਣ ਨੂੰ ਉਹਨਾਂ ਕੋਲ ਕੁਛ ਨਹੀਂ ਹੈਗਾ। ਤੀਸਰੀ ਜਿਹੜੀ ਇਹਨਾਂ ਨੇ 43BH ਆਇਕਰ ਧਾਰਾ ਨੂੰ ਸਮਾਪਤ ਵੀ ਨਹੀਂ ਕੀਤਾ, ਜਦੋਂ ਉਹਨਾਂ ਨੂੰ ਉਹ ਵੀ ਕਰਨਾ ਚਾਹੀਦਾ ਸੀ। ਨਾਲ ਆ ਜਿਹੜੇ ਇਨਕਮ ਟੈਕਸ ਸੀ, ਉਹ ਜਿਹੜਾ 7 ਲੱਖ ਤੱਕ ਦੇਣਾ ਚਾਹੀਦਾ ਸੀ ਛੂਟ, ਉਹਨਾਂ ਨੇ ਉਹ ਵੀ ਨਹੀਂ ਦਿੱਤੀ ਹੈ। ਇਹ ਬੜੀ ਦੇਰ ਤੋਂ ਡਿਮਾਂਡ ਸੀ ਕਿ ਵਪਾਰੀ ਜਿਹੜਾ ਹਮੇਸ਼ਾ ਟੈਕਸ ਦੇ ਥੱਲੇ ਦੱਬਿਆ ਪਿਆ ਵਾ ਔਰ ਟੈਕਸ ਤੇ ਟੈਕਸ, ਟੈਕਸ ਤੇ ਟੈਕਸ, ਇੱਕ ਚੀਜ਼ ਤੁਸੀਂ ਵੇਚਦੇ ਹੋ, ਉਹਦੇ ਅੱਗੇ ਟੈਕਸ ਲੈਂਦੇ ਆ, ਫਿਰ ਅੱਗੇ ਵੇਚਦੇ ਹੋ, ਉਹਦੀ ਟੈਕਸ ਲੈਂਦੇ ਆ। ਆਮ ਤੁਸੀਂ ਦੇਖੋ ਅਮਰੀਕਾ 'ਚ ਜਾਂ ਬਾਹਰ ਦੇ ਦੇਸ਼ਾਂ 'ਚ ਜਿਹੜੀ ਟੈਕਸ ਕੁਛ ਵੀ ਨਹੀਂ ਹੈਗੀ, ਬੜੀ ਮਾਈਨਰ ਜਿਹਾ ਟੈਕਸ ਹੈਗਾ। ਇਹਨੂੰ ਜਿਹੜੇ ਸਾਡੇ ਜਿਹੜੀ ਸਰਕਾਰ ਨੂੰ ਇਹ ਦੇਖਣਾ ਚਾਹੀਦਾ ਹੈ ਔਰ ਨਾਲ ਇਹਦੇ ਵਿੱਚ ਨਾ ਵਿੱਚ ਇਹਦੇ ਪੰਜਾਬ ਦੇ ਬਾਰੇ ਨਾ ਕੁਛ ਹੈ, ਕਿਉਂਕਿ ਸਾਡਾ ਬਾਰਡਰ ਏਰੀਆ ਪੈਂਦਾ ਵੈ। ਅਸੀਂ ਬੜੀ ਉਮੀਦ ਕੀਤੀ ਸੀ ਕਿ ਇਸ ਬਾਰਡਰ ਏਰੀਆ ਦੇ ਕਾਰਨ ਕਿ ਪੰਜਾਬ ਨੂੰ ਕੁਛ ਰਾਹਤ ਦਿੱਤੀ ਜਾਏਗੀ, ਉਹਦੇ ਵਿੱਚ ਵੀ ਕੋਈ ਇਹਨਾਂ ਨੇ ਪੰਜਾਬ ਨੂੰ ਰਾਹਤ ਨਹੀਂ ਦਿੱਤੀ, ਜਿਹੜੀ ਬੜਾ ਨਿੰਦਨੀय ਹੈ, ਅਸ਼ੋਭਨੀय ਕੰਮ ਹੈ ਜਿਹੜਾ ਹੋ ਰਿਹਾ ਵੈ। ਔਰ ਤੀਸਰੀ ਗੱਲ ਹੈ, ਇੱਕ ਚੀਜ਼ ਅਸੀਂ ਜ਼ਰੂਰ ਕਵਾਂਗੇ ਕਿ ਜਿਹੜਾ ਗੋਲਡ ਹੈ, ਗੋਲਡ ਵਿੱਚ ਜਿਹੜੀ ਇੰਪੋਰਟ ਡਿਊਟੀ ਇਹਨਾਂ ਨੇ ਘਟਾਈ ਹੈ, ਜਿਹੜੀ ਬੜੀ ਅੱਛੀ ਗੱਲ ਹੈ। ਇਹਦੇ ਨਾਲ ਜਿਹੜਾ ਸਾਡਾ ਸੁਨਿਆਰਾ ਬਾਜ਼ਾਰ ਹੈ ਜਾਂ ਸੁਨਿਆਰੇ ਜਿਹੜੇ ਬੰਦੇ ਇਸ ਕੰਮ ਨੂੰ, ਜੁਐਲਰੀ ਨੂੰ ਬਿਲੋਂਗ ਕਰਦੇ ਆ, ਬੜੇ ਖੁਸ਼ ਹੈ। ਸੋਨਾ ਸਸਤਾ ਹੋਇਆ ਵਾ। ਹਾਂ, ਇਹਦੇ ਨਾਲ ਜ਼ਰੂਰ ਹੈ ਕਿ ਇਹਦੇ ਨਾਲ ਇੱਕ ਚੋਰੀ ਰੁਕੀ ਜਾਏਗੀ, ਇੱਕ ਜਿਹੜੀ ਸਮਗਲਿੰਗ ਜਿਹੜੀ ਹੈਗੀ ਆ, ਉਹਦੇ 'ਚ ਕਾਫੀ ਫਰਕ ਪਏਗਾ। ਔਰ ਇਹ ਚਲੋ ਬੜੀ ਅੱਛੀ ਗੱਲ ਹੈ ਕਿ ਜਿਹੜਾ ਹੈ ਸੀਤਾਰਮਨ ਜੀ, ਜਿਹੜਾ ਫਾਈਨੈਂਸ ਮਿਨਿਸਟਰ, ਇਹਨਾਂ ਨੇ ਇਹ ਕੰਮ ਕੀਤਾ ਵਾ।
ਦੇਖੋ ਜੀ, ਇਹ ਜਿਹੜਾ ਸੈਂਟਰ ਸਰਕਾਰ ਜਿਹੜੀ ਤੀਜੀ ਵਾਰ ਜਿਹੜੀ ਵਜ਼ਾਰਤ 'ਚ ਆਈ ਹੈ, ਇਹਦੇ ਵੱਲੋਂ ਜਿਹੜਾ ਬਜਟ ਪੇਸ਼ ਕੀਤਾ ਗਿਆ, ਮੈਂ ਸਮਝਣਾ ਕਿ ਪਿਛਲੇ 10 ਸਾਲ ਜਿਹੜੇ ਇਹਨਾਂ ਨੇ ਬਜਟ ਪੇਸ਼ ਕੀਤੇ, ਵੈਸੇ ਤਾਂ ਉਹ ਵੀ ਕੋਈ ਪ੍ਰੋ ਪੀਪਲ ਨਹੀਂ ਰਹੇ, ਪਰ ਮੈਂ ਤੇ ਕਹਾਂਗਾ ਕਿ ਇਹ ਪੂਰੀ ਤਰ੍ਹਾਂ ਆਮ ਲੋਕਾਂ ਲਈ, ਆਮ ਆਵਾਮ ਲਈ ਬਿਲਕੁਲ ਉਹਨਾਂ ਦੇ ਖਿਲਾਫ ਹੈ, ਉਹਨਾਂ ਨੂੰ ਲੁੱਟ ਕਰਨ ਵਾਲਾ ਹੈ, ਉਹਨਾਂ ਦੀਆਂ ਜਿਹੜੀਆਂ ਆਲਰੇਡੀ ਵਧੀਆਂ ਪਰੇਸ਼ਾਨੀਆਂ, ਉਹਨਾਂ ਦੀਆਂ ਪਰੇਸ਼ਾਨੀਆਂ 'ਚ ਹੋਰ ਵਾਧਾ ਕਰਨ ਵਾਲਾ ਹੈ। ਔਰ ਜਿਹੜੀ ਕੁਛ ਉਮੀਦ ਸੀ, ਲੋਕਾਂ ਨੂੰ ਇਹ ਲੱਗਦੀ ਸੀ ਕਿ ਕੁਛ ਰਾਹਤ ਮਿਲੇਗੀ, ਜਿੱਥੇ ਮਹਿੰਗਾਈ ਦੀ ਮਾਰ ਨੇ ਮਾਰਿਆ, ਜਿੱਥੇ ਕਾਰੋਬਾਰ ਨਾ ਦੇ ਬਰਾਬਰ ਹੈ, ਬੇਰੁਜ਼ਗਾਰੀ ਦੀ ਦਰ ਬਹੁਤ ਜ਼ਿਆਦਾ ਵਧੀ ਹੋਈ ਹੈ, ਤੇ ਕੋਈ ਸਰਕਾਰ ਇਸ ਤਰ੍ਹਾਂ ਦਾ ਬਜਟ ਲੈ ਕੇ ਆਏਗੀ ਜਿਹਦੇ ਨਾਲ ਲੋਕਾਂ ਨੂੰ ਕੁਛ ਰਾਹਤ ਮਿਲੇਗੀ। ਪਰ ਇਹ ਜਿਹੜਾ ਬਜਟ ਹੈ, ਇਹਦੇ ਨਾਲ ਮਹਿੰਗਾਈ ਵਧਣ ਵਾਲਾ ਬਜਟ ਹੈ ਔਰ lower middle class, middle class ਔਰ ਜਿਹੜਾ ਆਮ ਜਨ ਮਾਨਸ ਸਧਾਰਨ ਹੈ, ਉਹਦੇ ਤੇ ਬਹੁਤ ਵਾਧੂ ਭਾਰ ਪੈਣ ਵਾਲਾ ਬਜਟ।
ਚਾਵਲਾ ਸਾਹਿਬ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਤੁਹਾਡੇ ਸਰੋਤਿਆਂ ਨੂੰ ਵੀ, ਤੁਹਾਡੇ ਚੈਨਲ ਨੂੰ ਵੀ। ਦੂਜੀ ਗੱਲ ਇਹ ਆ ਵੀ ਜਿਹੜਾ ਬਜਟ ਕੇਂਦਰ ਸਰਕਾਰ ਨੇ ਪੇਸ਼ ਕੀਤਾ ਸੱਤਵਾਂ, ਗੱਲ ਹੈ ਇਹ ਤੇ ਪੰਜਾਬ ਵਾਸਤੇ, ਪੰਜਾਬੀਅਤ ਵਾਸਤੇ ਔਰ ਕਿਸਾਨਾਂ ਵਾਸਤੇ ਬਿਲਕੁਲ ਜ਼ੀਰੋ, ਉਹਨੂੰ ਮਾਈਨਸ ਜ਼ੀਰੋ ਤੋਂ ਵੀ ਜਿੰਨਾ ਜ਼ੀਰੋ ਕਹਿ ਦਈਏ ਓਨਾ ਆ। ਪੰਜਾਬ ਨੂੰ ਕੁਝ ਨਹੀਂ ਦਿੱਤਾ ਗਿਆ, ਕਿਸਾਨਾਂ ਨੂੰ ਕੁਝ ਨਹੀਂ ਦਿੱਤਾ ਗਿਆ। ਉਹੋ ਹੀ ਪ੍ਰਧਾਨ ਮੰਤਰੀ ਜਿਹੜਾ ਸਵਾਮੀਨਾਥਨ ਦੀ ਰਿਪੋਰਟ ਨੂੰ ਲਾਗੂ ਕਰਨ ਦੀਆਂ ਦੁਹਾਈਆਂ ਪਾਉਂਦਾ ਸੀ, ਹੁਣ ਉਹਦਾ ਇਸ ਪਾਸੇ ਕੋਈ ਖਿਆਲ ਨਹੀਂ। ਬਜਟ ਸਿਰਫ ਕੇਂਦਰ ਦੀ ਆਪਣੀ ਵਜ਼ਾਰਤ ਨੂੰ ਬਚਾਉਣ ਵਾਸਤੇ ਜਿਹੜਾ ਉਹ ਲਾਗੂ ਕੀਤਾ ਗਿਆ। ਤੁਸੀਂ ਆਂਧਰਾ ਵਿੱਚ ਵੇਖੋ, ਬਿਹਾਰ 'ਚ ਨਿਤੀਸ਼ ਨੂੰ ਦੇਖੋ, ਆਂਧਰਾ 'ਚ ਨਾਇਡੂ ਨੂੰ ਦੇਖੋ। ਇਹਨਾਂ ਨੇ ਨਾਇਡੂ ਨੂੰ 15,000 ਕਰੋੜ ਤੇ ਨਿਤੀਸ਼ ਨੂੰ 50,000 ਕਰੋੜ। ਉਹਨਾਂ ਨੂੰ ਕੀ ਗੱਲ ਵੀ ਉਹ ਸਿਰਫ ਉਹਨਾਂ ਦੀਆਂ ਵਿਸਾਖੀਆਂ ਇਹਨਾਂ ਦੇ ਕੋਲ ਆ, ਤਾਂ ਕਰਕੇ ਵਿਸਾਖੀ ਆ, ਵਿਸਾਖੀਆਂ ਹੀ ਆ ਨਾ। ਸੋ ਗੱਲ ਇਹ ਆ, ਇਹਨਾਂ ਨੇ ਨਾ ਬੇਰੁਜ਼ਗਾਰੀ ਉੱਤੇ ਕੁਝ ਕੀਤਾ, ਨਾ ਕਿਸਾਨਾਂ ਉੱਤੇ ਕੀਤਾ, ਨਾ ਜਿਹੜਾ ਅਨਐਮਪਲਾਇਮੈਂਟ, ਮਹਿੰਗਾਈ ਉੱਤੇ ਕੁਝ ਕੀਤਾ। ਤੁਸੀਂ ਜਿੱਥੇ ਇਹਨਾਂ ਦੀਆਂ ਸਭ, ਜਿਹੜਾ ਹਰ ਚੀਜ਼ ਕਿਸਾਨਾਂ ਦੀ, ਐਜੂਕੇਸ਼ਨ ਦੀ ਜਾਂ ਬੇਰੁਜ਼ਗਾਰੀ ਦੀ, ਉਹ ਸਾਰੀ ਦਰ ਘਟ ਗਈ ਆ। ਇਹਨਾਂ ਨੇ ਸਿਰਫ ਤੇ ਸਿਰਫ ਇੱਕ ਕਾਰਪੋਰੇਟਰ ਘਰਾਣਿਆਂ ਨੂੰ ਜਿਹੜੀ ਆ ਉਹ ਤਰਜੀਹ ਦਿੱਤੀ ਆ, ਉਹਨਾਂ ਦੇ ਕਹਿਣ ਦੇ ਮੁਤਾਬਕ ਇਹ ਬਜਟ ਬਣਾਇਆ। ਹੁਣ 16,000 ਕਰੋੜ ਜਿਹੜਾ ਸਰਮਾਏਦਾਰਾਂ ਦਾ ਇਹਨਾਂ ਨੇ ਮਾਫ ਕਰਤਾ। ਕੀ ਗੱਲ, ਉਹ ਗਰੀਬ ਆ? ਅਡਾਨੀ ਅੰਬਾਨੀ ਗਰੀਬ ਆ, ਜਿਨ੍ਹਾਂ ਨੇ ਆਪਣੇ ਮੁੰਡੇ ਦੀ ਮੰਗਣੀ ਉੱਤੇ ਹੀ ਇੰਨੇ ਪੈਸੇ ਲਾਏ, ਜਿਹੜੇ ਕੋਈ ਬੇਹਿਸਾਬ ਬੇਇੰਤਹਾ ਹੈਗੇ ਆ, ਉਹਨਾਂ ਦੇ ਵਰਗਿਆਂ ਦੇ ਕਰਜ਼ੇ ਮਾਫ ਕਰਦੇ ਆ। ਉਹਨਾਂ ਤੇ ਕਿਸਾਨਾਂ ਦਾ ਜਿਹੜਾ ਕਰਜ਼ਾ ਨਹੀਂ ਹੈਗਾ ਜਿੰਨਾ ਉਹਨਾਂ ਦਾ, ਉਤਨਾ ਹੀ ਕਰ ਦਿੱਤਾ ਮਾਫ। ਸੋ ਗੱਲ ਇਹ ਆ, ਕੇਂਦਰੀ ਬਜਟ ਜਿਹੜਾ ਕੇਂਦਰ ਦੀ ਬੀਜੇਪੀ ਭਾਜਪਾ ਸਰਕਾਰ ਨੂੰ ਬਚਾਉਣ ਵਾਸਤੇ ਬਣਾਇਆ ਗਿਆ, ਆਮ ਲੋਕਾਂ ਵਾਸਤੇ ਉਹਦੇ ਵਿੱਚ ਕੁਝ ਨਹੀਂ ਹੈਗਾ, ਕਿਸਾਨਾਂ ਲਈ ਕੁਝ ਨਹੀਂ ਹੈਗਾ, ਜਨਤਾ ਵਾਸਤੇ ਵੀ ਕੁਝ ਨਹੀਂ। ਮਹਿੰਗਾਈ ਅੱਗੇ ਨਾਲੋਂ 65% ودھ ਗਈ ਆ ਔਰ ਜਿਹੜੀ ਆਮਦਨ ਆ ਉਹ ਜਿਹੜੀ ਆ 65% ਘਟ ਗਈ ਆ।
ਜਿਹੜਾ ਬਜਟ ਸੀਤਾਰਮਨ ਜੀ ਨੇ 2024-25 ਦਾ ਪੇਸ਼ ਕੀਤਾ ਹੈ, ਉਹ ਦੇਸ਼ ਲਈ ਤਾਂ ਬਹੁਤ ਫਾਇਦੇਮੰਦ ਹੈ, ਲੇਕਿਨ ਕਿਸਾਨਾਂ ਲਈ ਵੀ ਬਹੁਤ ਫਾਇਦੇਮੰਦ ਹੈ, ਲੇਕਿਨ ਵਪਾਰੀ ਆਦਮੀ ਨੂੰ ਕੋਈ ਇਹਦੇ ਵਿੱਚ ਸਹੂਲਤ ਨਹੀਂ ਦਿੱਤੀ ਜਾਂਦੀ। ਹਰ ਵਾਰੀ ਵਪਾਰੀ ਨੂੰ ਇੱਕ ਲਾਲੀਪਾਪ ਜਿਹਾ ਦੇ ਕੇ ਤੋਰ ਦਿੱਤਾ ਜਾਂਦਾ ਹੈ, ਕਿਉਂਕਿ ਵਪਾਰੀਆਂ ਦਾ ਕੋਈ ਵੀ ਸਰਕਾਰ ਖਿਆਲ ਨਹੀਂ ਰੱਖਦੀ, ਕਿਉਂਕਿ ਵਪਾਰੀ ਜਿਹੜੀ ਹੈ ਉਹ ਸਰਕਾਰ ਦੀ ਰੀੜ੍ਹ ਦੀ ਹੱਡੀ ਹੈ। ਸਾਰਾ ਟੈਕਸ ਵਪਾਰੀ ਲੋਕ ਦਿੰਦੇ ਨੇ, ਲੇਕਿਨ ਸਰਕਾਰਾਂ ਜਿਹੜੀਆਂ ਉਹ ਵਪਾਰੀਆਂ ਬਾਰੇ ਬਿਲਕੁਲ ਕੁਝ ਨਹੀਂ ਸੋਚਦੀ। ਜੈ ਹਿੰਦ, ਜੈ ਭਾਰਤ।
ਵਿੱਤ ਮੰਤਰੀ, ਸੈਂਟਰ ਗਵਰਨਮੈਂਟ ਨੇ ਜਿਹੜਾ ਐਤਕੀਂ 2024-25 ਦਾ ਬਜਟ ਪੇਸ਼ ਕੀਤਾ, ਉਹਦੇ ਵਿੱਚ ਬੜੀਆਂ ਆਸਾਂ ਸੀ, ਲੇਕਿਨ ਲੋਕਾਂ ਨੂੰ ਬਹੁਤ ਮਾਯੂਸੀ ਹੋਈ। Lower class, lower middle class, ਇਹਨਾਂ ਨੂੰ ਬੜੀਆਂ ਉਮੀਦਾਂ ਸੀ, ਪਰ ਉਹਨਾਂ ਵਾਸਤੇ ਕੁਝ ਨਹੀਂ ਹੈਗਾ ਇਸ ਬਜਟ ਦੇ ਵਿੱਚ। Education sector, health sector, employment sector 'ਚ ਬੜੀਆਂ ਲੋਕਾਂ ਨੂੰ ਆਸਾਂ ਸੀ, ਲੇਕਿਨ ਉਹਨਾਂ ਨੂੰ ਉਹਦੇ ਤੋਂ ਬਹੁਤ ਮਾਯੂਸੀ ਹੱਥ ਲੱਗੀ, ਉਹਦੇ ਵਿੱਚ ਕੋਈ ਖਾਸ ਨਜ਼ਰ ਆਇਆ ਨਹੀਂ। ਇਹ ਆਪਣੇ ਢੰਗ ਦਾ ਅਲੱਗ ਬਜਟ ਹੈ। ਆਮ ਆਦਮੀ ਨੂੰ, ਆਮ ਜਿਹੜੀ ਜਨਤਾ ਹੈ, ਉਹਨੂੰ ਇਹਦੇ ਤੋਂ ਪਰੇਸ਼ਾਨੀ ਹੋਈ ਹੈ, ਕੋਈ ਉਹਨੂੰ ਫਾਇਦਾ ਨਹੀਂ ਹੋਇਆ।